ਇਲਾਜ ਨਹੀਂ ਹੋ ਰਿਹਾ। ਮੇਰੇ ਪਲੇਟਾਂ ਟੁੱਟ ਗਈਆਂ, ਦਿਹਾੜੀਦਾਰ ਬੰਦੇ ਸੀ, 7 ਮਹੀਨੇ ਹੋ ਗਏ ਸੀ ਪਈਆਂ ਨੂੰ, ਦਿਹਾੜੀ ਗਈ, ਡਿੱਗ ਗਈ, ਫੇਰ ਟੁੱਟ ਗਈਆਂ ਆ। ਚਾਰ ਬੇਟੀਆਂ, ਘਰ ਵਾਲਾ ਵੀ ਬੱਜਾ ਰਾਤੇ ਆ। ਮੈਂ ਹਸਪਤਾਲਾਂ 'ਚ ਰੋਜ਼ ਹੀ ਕਲਪ ਕੇ ਚੱਲ ਜਾਂਦੀ, ਮੈਨੂੰ ਹੱਥ ਨਹੀਂ ਪਾਉਂਦੇ। ਪੈਸੇ ਆਂਦੇ ਪਹਿਲਾਂ ਕਾਰਡ ਨਹੀਂ ਚੱਲਣਾ ਕੋਈ। ਪਕੜ
ਸਰਕਾਰ ਨੂੰ ਕੀ ਕਹਿਣਾ ਚਾਹੋਗੇ? ਸਰਕਾਰ ਦਾਅਵੇ ਕਰਦੀ ਹੈ ਕਿ ਹਸਪੀਟਲਾਂ ਦਾ ਇਲਾਜ ਬਹੁਤ ਵਧੀਆ ਹੋ ਰਿਹਾ ਹੈ।
ਨਹੀਂ ਨਹੀਂ, ਕੋਈ ਨਹੀਂ ਪੁੱਛਦਾ। ਸਵੇਰ ਦੀ ਆਈ ਭੁੱਖੀ ਤੇ ਆਈ, ਹੁਣ ਕਲਪ ਕੇ ਘਰ ਨੂੰ ਫੇਰ ਚੱਲ ਚੱਲੀ ਆ। ਵੇਖੋ ਬਾਂਹ ਕਿੰਨੀ ਟੁੱਟੀ ਆ।
ਸਰ, ਸਾਡਾ ਡਿਪਾਰਟਮੈਂਟ ਆਯੁਸ਼ਮਾਨ ਭਾਰਤ ਆ, ਜਿੱਥੇ ਲੋਕਾਂ ਨੂੰ ਫ੍ਰੀ ਸਕੀਮ ਦੇ ਤਹਿਤ ਇਲਾਜ ਫ੍ਰੀ ਮੁਹੱਈਆ ਕਰਾਇਆ ਜਾਂਦਾ ਵਾ।
ਹੜਤਾਲ ਕੀਤੀ।
ਔਰ ਸਾਡਾ ਹੜਤਾਲ ਕਰਨ ਦਾ ਰੀਜ਼ਨ ਆਹ ਆ ਕਿ ਸਾਨੂੰ 2 ਮੰਥ ਹੋ ਚੱਲੇ ਸਰ, ਸੈਲਰੀਆਂ ਨਹੀਂ ਮਿਲੀਆਂ। ਆਪਾਂ ਕੰਪਨੀ ਦੇ ਉੱਚ ਅਧਿਕਾਰੀਆਂ ਨਾਲ ਗੱਲ ਕੀਤੀ ਸੀ, ਪਰ ਉਹਨਾਂ ਵੱਲੋਂ ਵੀ ਕੋਈ ਸਾਨੂੰ ਫਾਈਨਲ ਡੇਟ ਨਹੀਂ ਦਿੱਤੀ ਗਈ। ਉਹ ਕਹਿ ਰਹੇ ਆ ਕਿ ਹੁਣ ਸਰਕਾਰ ਵੱਲੋਂ ਫੰਡ ਰਿਲੀਜ਼ ਨਹੀਂ ਹੋਏ, ਇਹਨੂੰ 2 ਮੰਥ ਵੀ ਲੱਗ ਸਕਦੇ, 4 ਵੀ ਲੱਗ ਸਕਦੇ, 6 ਵੀ ਲੱਗ ਸਕਦੇ ਆ। ਤੇ ਸਰ, ਸੈਲਰੀ ਨਹੀਂ ਮਿਲ ਗਈ, ਅਸੀਂ ਕਿਤਨਾ ਕੰਮ ਕਰਾਂਗੇ? ਅਸੀਂ ਆਪਣਾ ਘਰ ਬਾਰ ਕਿਤਨਾ ਚਲਾਵਾਂਗੇ?
ਲੋਕ ਇਸ ਜਗ੍ਹਾ ਤੇ ਆ ਕੇ ਪਰੇਸ਼ਾਨ ਹੋ ਰਹੇ ਆ, ਲੋਕ ਜੰਮੂਓਂ ਵੀ ਆਏ ਆ।
ਬਹੁਤ ਸਰ, ਲੋਕ ਸਰ ਬਹੁਤ ਪਰੇਸ਼ਾਨ ਹੋ ਰਹੇ, ਲੋਕ ਬਹੁਤ ਹਰਾਸ ਹੋ ਰਹੇ ਆ। ਸਾਨੂੰ ਖੁਦ ਇਸ ਗੱਲ ਦੀ ਚਿੰਤਾ ਵਾ, ਪਰ ਸਰਕਾਰ ਨੂੰ ਸਰ ਜਲਦ ਤੋਂ ਜਲਦ ਕੋਈ ਨਾ ਕੋਈ ਸੋਲੂਸ਼ਨ ਕੱਢਣਾ ਚਾਹੀਦਾ ਇਹਦਾ। ਸਰਕਾਰ ਦਾਅਵੇ ਬਹੁਤ ਵੱਡੇ ਵੱਡੇ ਕਰ ਰਹੀ ਆ, ਪਰ ਗਰਾਊਂਡ ਲੈਵਲ 'ਤੇ ਆ ਕੇ ਵੇਖਿਆ ਜਾਵੇ ਤਾਂ ਕੁਛ ਵੀ ਨਹੀਂ ਹੈਗਾ ਇੱਥੇ।
ਕੀ ਇਸ ਜਗ੍ਹਾ ਤੇ ਜਿਹੜੀ ਸਰਕਾਰ ਦੀ ਪੇਮੈਂਟ ਹੈ ਆਯੁਸ਼ਮਾਨ ਕਾਰਡ ਦੀ, ਉਹ ਵੀ ਪੈਂਡਿੰਗ ਹੈ?
ਪੈਂਡਿੰਗ ਹੈ ਸਰ।
ਕਿੰਨੀ ਪੈਂਡਿੰਗ ਹੈ?
ਸਰ, ਗੁਰੂ ਨਾਨਕ ਹਸਪਤਾਲ ਦੀ ਤਾਂ 2 ਤੋਂ 2.5 ਕਰੋੜ ਰੁਪਈਆ ਪੈਂਡਿੰਗ ਹੈ। ਗੁਰੂ ਨਾਨਕ ਹਸਪਤਾਲ ਦਾ ਦੇਣ ਵਾਲਾ ਪਿਛਲੇ 4-5 ਮੰਥ ਤੋਂ ਕੋਈ ਪੇਮੈਂਟ ਨਹੀਂ ਆਈ।
ਤੇ ਅੱਜ ਹਾਲੇ ਵੀ ਇਲਾਜ ਕਰਦੇ ਪਏ ਆ ਗੁਰੂ ਨਾਨਕ ਹਸਪੀਟਲ ਵਾਲੇ ਆਯੁਸ਼ਮਾਨ ਕਾਰਡ ਵਾਲੇ?
ਸਰ, ਹਸਪਤਾਲ ਵੱਲੋਂ ਤਾਂ ਐਫਰਟਸ ਲਗਾਏ ਜਾ ਰਹੇ ਆ, ਇਲਾਜ ਸਾਰਿਆਂ ਦਾ ਚੱਲ ਰਿਹਾ ਵਾ, ਪਰ ਸਾਡੀ ਕੰਪਨੀ ਨੂੰ ਵੀ 6 ਮੰਥ ਤੋਂ ਕੋਈ ਪੈਸਾ ਨਹੀਂ ਆਇਆ।
ਸੰਧੂ।
ਹਸਪਤਾਲ ਵਿੱਚ ਇਲਾਜ ਚਲੋ ਆਪਣੇ ਕੇਡੀ ਸਰ ਉਹਨਾਂ ਦੇ ਐਫਰਟਸ ਦੇ ਰਿਗਾਰਡਿੰਗ ਚਲੋ ਚੱਲਦਾ ਪਿਆ ਇਲਾਜ।
ਠੀਕ।